ਅਗਰ ਕੋਈ ਪ੍ਰਭੂ ਤੱਕ ਨਹੀਂ ਪਹੁੰਚ ਸਕਿਆ ਰਸ ਨਹੀਂ ਮਾਣ ਸਕਿਆ ਐਸਾ ਹੋਵੇਗਾ ਸੰਗਤ ਤੋਂ ਟੁੱਟ ਗਿਆ ਹੋਵੇਗਾ ਗੁਰੂ ਦੀ ਸੰਗਤ ਤੋਂ ਟੁੱਟ ਗਿਆ ਹੋਵੇਗਾ ਇੱਕ ਬੂੰਦ ਨੂੰ ਹੋਰ ਬੂੰਦਾਂ ਦਾ ਆਸਰਾ ਚਾਹੀਦਾ ਸਤ ਸੰਗੀਆਂ ਦੇ ਚੋਂ ਕਿਦਰੇ ਇੱਕ ਅਦ ਵੀ ਸਤ ਸੰਗੀ ਜੁੜਿਆ ਹੋਇਆ ਹੋਵੇ ਉਹ ਬੁਥੇਰਿਆਂ ਨੂੰ ਮੁਤਾਸਰ ਕਰਦਾ ਹੈ ਸਿਰਫ ਐਸਾ ਹੀ ਨਹੀਂ ਕਿ ਕੁਝ ਰੋਗ ਛੂਤ ਦੀਆਂ ਬਿਮਾਰੀਆਂ ਹੁੰਦੀਆਂ ਨੇ ਇੱਕ ਤੋਂ ਦੂਜੇ ਨੂੰ ਲੱਗਦੀਆਂ ਹਨ प्रेम रस आनंद यकीन जानो एक ऐसी तंदुरुस्ती है कि एक तो दूजे नो बकायदा जो है प्राप्त होती है इक कोई फूल सुगंधित खिड़पए तो जिड़े नेड़े लंगन गए मोथर ते होन गए इक कोई रस्ते च दीवा जल पए जिड़ा लंगेगा रोशनी ते मिलेगी धर्म यही कहले तू अपने हृदय दा दीवा बाल ਦੂਜਿਆਂ ਨੂੰ ਵੀ ਚਾਨਣਾ ਮਿਲੇਗਾ ਤੈਨੂੰ ਤੇ ਮਿਲਣਾ ਹੀ ਹੈ। ਤੋ ਇੱਕ ਬੂੰਦ ਨੂੰ ਕਈ ਬੂੰਦਾਂ ਦਾ ਸਹਾਰਾ ਚਾਹੀਦਾ ਹੈ। ਨਹੀਂ ਤੇ ਰਹਿ ਜਾਏਗੀ। ਕੋਈ ਨਹੀਂ ਪਹੁੰਚ ਸਕੇ ਆ ਪਦਾਰਥਾਂ ਨੇ ਆਪਣੇ ਵਿੱਚ ਜਜ਼ਬ ਕਰ ਦਿੱਤਾ ਹੈ। ਕੋਈ ਨਹੀਂ ਪਹੁੰਚ ਸਕੇ ਆ ਦੁੱਖਾਂ ਨੇ ਸੁਕਾ ਦਿੱਤਾ ਹੈ। ਕੋਈ ਨਹੀਂ ਪਹੁੰਚ ਸਕੇ ਆ ਸਤਸੰਗੀਆਂ ਦਾ ਸਹਾਰਾ ਨਹੀਂ ਮਿਲਿਆ। ਸਾਇਬ ਇੱਥੇ ਫਰਮਾਨ ਕਰ ਦੇਣਾ। ਸਾਧੂ ਦੀ ਸੰਗਤ ਵਿੱਚ ਬੈਠ ਕੇ ਭਾਉ ਗੁਰੂ ਦੀ ਸੰਗਤ ਵਿੱਚ ਬੈਠ ਕੇ ਜੋ ਪਰਮਾਤਮਾ ਦਾ ਨਾਮ ਨਹੀਂ ਜਪਦੇ ਉਹਨਾਂ ਦੀ ਹਲੇ ਦਵਲੇ ਬਸ ਖੇਈ ਉੱਡਦੀ ਹੈ ਬੇਪਤੀ ਆਉਂਦੀ ਹੈ ਥਾਂ ਥਾਂ ਤੇ અપਮਾਨਤ ਆਉਂਦੇ ਨੇ ਥਾਂ ਥਾਂ ਦੀਆਂ ਐਸੀਆਂ ਘਟਨਾਵਾਂ ਘਟ ਜਾਂਦੀਆਂ ਨੇ ਜਿਹਦੇ ਨਾਲ ਮਾਨ ਸਨਮਾਨ ਨੋ ਛਟ ਵੱਜਦੀ ਹੈ ਝੋਟ ਵੱਜਦੀ ਹੈ ਲੜੀਵਾਰ ਇਹ ਆਪ ਸਰਵਨ ਕਰੋ ਫਿਰ ਕੁਝ ਵਿਚਾਰ ਆਪ ਜੀ ਦੇ ਸਾਹਮਣੇ ਹੋਰ ਰੱਖਾਂਗੇ ਹਾਂਜੀ ਸਾ ਲੋਕ ਮਹੱਲਾ ਪੰਜਵਾਂ ਹਰਿ ਨਾਮ ਨ ਸਿਮਰਹਿ ਸਾਧ ਸੰਤ ਤੈ ਤਨ ਉੱਕਹਿ। ਗੁਰੂ ਦੀ ਸੰਗਤ ਵਿੱਚ ਬੈਠ ਕੇ ਜੋ ਪ੍ਰਭੂ ਦਾ ਨਾਮ ਨਹੀਂ ਜਪਦੇ ਬਸੂਨਾ ਦੀ ਤੇ ਖਾਕ ਉੱਡਦੀ ਏ। ਉਹਨਾਂ ਦੀ ਤੇ ਮਿੱਟੀ ਉੱਡਦੀ ਏ। ਇਹ ਮਿੱਟੀ ਦਾ ਪੁਤਲਾ ਇੰਜ ਜਿਵੇਂ ਖਾਕ ਉੱਡ ਰਹੀ ਏ ਬੇਪੱਤੀ ਹੋ ਰਹੀ ਏ ਹਾਂਜੀ। ਜਨ ਕੀ ਤੇ ਕਿਸਾ ਨ ਜਾਣੀ ਨਾਨਕ ਫੇਟ ਅਲੂਣੀ ਇਹ ਦੇਹੀ ਜਿਸਨੇ ਕੀਤੀ ਇਹ ਦੇਹੀ ਜਿਸਨੇ ਬਣਾਈ ਉਸ ਨੂੰ ਨਹੀਂ ਜਾਣਿਆ ਉਹਨੂੰ ਜੋ ਹੈ ਨਹੀਂ ਸਮਝਿਆ ਦੇਹੀ ਸਾਨੂੰ ਦਾਨ ਵਿੱਚ ਮਿਲੀਏ ਇੱਕ ਇੱਕ ਅੰਗ ਸਾਨੂੰ ਦਾਨ ਵਿੱਚ ਮਿਲਿਆ ਇਹ ਹੱਥ ਦਾਨ ਵਿੱਚ ਮਿਲੇ ਨੇ ਇਹ ਪੈਰ ਦਾਨ ਵਿੱਚ ਮਿਲੇ ਨੇ ਇਹ ਰਸਨਾ ਸਾਨੂੰ ਦਾਨ ਵਿੱਚ ਮਿਲੀਏ ਇਹ ਅੱਖਾਂ ਇਹ ਦਿਲ ਦਿਮਾਗ ਸਾਨੂੰ ਦਾਨ ਵਿੱਚ ਮਿਲਿਆ ਪਰਮਾਤਮਾ ਵੱਲੋਂ ਸੂਰਜ ਦਾ ਚਾਨਣਾ ਸਾਨੂੰ ਦਾਨ ਵਿੱਚ ਮਿਲਿਆ ਹੈ ਵਗਦੀ ਹੋਈ ਪਵਨ ਸਾਨੂੰ ਦਾਨ ਵਿੱਚ ਮਿਲੀ ਹੈ ਇਤਨੀ ਵੱਡੀਏ ਸਵਗਾਤ ਜਿਹੜੀ ਹੈ ਇਹ ਸਾਨੂੰ ਦਾਨ ਵਿੱਚ ਮਿਲੀ ਹੈ ਇਸ ਦ੍ਰਿਸ਼ਟੀਚ ਪਰਮਾਤਮਾ ਦੇ ਸਾਹਮਣੇ ਹਰ ਮਨੁੱਖ ਮੰਗਦਾ ਹੈ ਬਿਖਾਰੀ ਹੈ ਇਹ ਵੀ ਮੈਂ ਅਰਜ਼ ਕਰਾਂ ਜੋ ਚੀਜ਼ ਮਨੁੱਖ ਨੇ ਖੁਦ ਬਣਾਈ ਹੋਵੇ ਜਾਂ ਬਾਜ਼ਾਰੋਂ ਖਰੀਦੀ ਹੋਵੇ ਚਲੋ ਉਸ ਤੇ ਅਗਰ ਇਹ ਦਾਵਾ ਕਰੇ ਮੇਰੀ ਹੈ ਗੱਲ ਸਮਝਦੇ ਚਾਹੁੰਦੀ ਹੈ ਦੇਹੀ ਨਾ ਇਸਨੇ ਬਣਾਈ ਨਾ ਖਰੀਦੀ ਤੇ ਹੱਥ ਨਾ ਇਸਨੇ ਬਣਾਏ ਨਾ ਖਰੀਦੇ ਤੋ ਇਸ ਦੇ ਕਿਸ ਤਰ੍ਹਾਂ ਹੋ ਗਏ ਇਹ ਤੇ ਕਿਸੇ ਦੇ ਦਿੱਤੇ ਹੋਏ ਨੇ ਹਾਂ ਪਲਾਸਟਿਕ ਜਾਂ ਲੱਕੜ ਦੇ ਹੱਥ ਜ਼ਰੂਰ ਮਿਲ ਜਾਂਦੇ ਨੇ ਬਾਜ਼ਾਰਾਂ 'ਚ ਪਰ ਇਹ ਨਹੀਂ ਪੱਥਰ ਦੀਆਂ ਅੱਖਾਂ ਜ਼ਰੂਰ ਮਿਲ ਜਾਂਦੀਆਂ ਨੇ ਇਹ ਨਹੀਂ ਮਿਲਦੇ ਪਲਾਸਟਿਕ ਜਾਂ ਪੱਥਰ ਦੇ ਦੰਦ ਮਿਲ ਜਾਂਦੇ ਨੇ ਬਾਜ਼ਾਰ ਮੁੱਲ ਇਹ ਦੰਦ ਤੇ ਦੰਦ ਦੇ 'ਚ ਮਿਲਿਆ ਨੇ ਨਕਲੀ ਲੱਤਾਂ ਪਲਾਸਟਿਕ ਦੀਆਂ ਜਾਂ ਲੱਕੜ ਦੀਆਂ ਬਾਜ਼ਾਰ 'ਉ ਦੇ 'ਚ ਮਿਲ ਜਾਂਦੀਆਂ ਨੇ ਬਿਸਾਕੀਆਂ ਮਿਲ ਜਾਂਦੀਆਂ ਨੇ ਇਹ ਲੱਤਾਂ ਸਾਨੂੰ ਦੰਦ ਦੇ 'ਚ ਮਿਲਿਆ ਨੇ ਤਨ দান ਵਿੱਚ ਮਿਲਿਆ ਹੈ ਮਨ দান ਵਿੱਚ ਮਿਲਿਆ ਹੈ ਤੇ ਤਨ ਤੇ ਮਨ ਦੇ ਆਸਰੇ ਤੇ ਅਗਰ ਤੂੰ ਕੋਈ ਧਨ ਕਮਾਇਆ ਤਾਂ ਉਹ ਵੀ ਤੇਰਾ ਕਿਸ ਤਰ੍ਹਾਂ ਹੋ ਰਿਹਾ ਤਨ ਕਰਕੇ ਕਮਾਇਆ ਨਾ ਮਨ ਕਰਕੇ ਕਮਾਇਆ ਤੇ ਤਨ ਤੇ ਮਨ ਤੈਨੂੰ দান ਵਿੱਚ ਮਿਲਿਆ ਜੋ ਕੁਝ ਵੀ ਤੇਰੇ ਕੋਲ ਹੈ ਇੱਕ ਪ੍ਰਮਾਤਮਾ ਦਾ ਦਿੱਤਾ ਹੋਇਆ ਧਨ ਹੈ ਇਸ ਵਾਸਤੇ ਪਾਤਸ਼ਾਹ ਦੀ ਬਾਣੀ ਕਹਿੰਦੀ ਹੈ ਮਨ ਤਨ ਤੇਰਾ ਧਨ ਵੀ ਤੇਰਾ ਤੋਂ ਠਾਕੁਰ ਸਵਾਮੀ ਪ੍ਰਭ ਮੇਰਾ ਤੋ ਜਿਸ ਨੇ ਇਹ ਕੀਤੀ ਹੈ ਦੇਹੀ ਜਿਸ ਨੇ ਇਹ ਬਣਾਈ ਹੈ ਦੇਹੀ ਉਸ ਨੂੰ ਜਾਣਿਆ ਹੀ ਨਹੀਂ ਉਸ ਦਾ ਧੰਨਵਾਦ ਕੀਤਾ ਹੀ ਨਹੀਂ ਤੇ ਸਾਬ ਕਿੰਨ ਅਲੂਣੀ ਦੇ ਰਸ ਤੋਂ ਬਿਨਾ ਘਮਰਿਆ ਕੋਈ ਕਿਤਨੀ ਆਹੀ ਸਾਗ ਸਬਜ਼ੀਆਂ ਬਣਾ ਲਵੇ ਪਰ ਲੋਣ ਨਾ ਪਾਵੇ ਤੋ ਸਭ ਬੇਰਸਾ ਲੋਣ ਨੂੰ ਨਯੰਗ ਸਿੰਘ ਕਹਿੰਦੇ ਨੇ ਸਰਵ ਰਸ ਜਿਸ ਦੇ ਚ ਪਾਈਏ ਰਸ ਬਣ ਜਾਂਦਾ ਤੇ ਨਾ ਪਾਈਏ ਤੇ ਦਾਲ ਬੇ ਰਸੀ ਸਬਜ਼ੀ ਬੇ ਰਸੀ ਲੋਣ ਸਰਵ ਰਸ ਮਨੁੱਖ ਕਿਤਨਾ ਵੀ ਕੁਛ ਕਰੇ ਪਰ ਰੱਬੀ ਪ੍ਰੇਮ ਤੋਂ ਬਿਨਾ ਸਭ ਬੇ ਰਸ ਹੈ ਗੁਣ ਇਹ ਤੋ ਬ੍ਰਿੰਦ ਬਰਾਤ ਜਨਾਵਰ ਇੱਕ ਬੈਰਾਗ ਬਿਨਾ ਸਭ ਫੀਕੇ ਰਾਜ yogi ਭਰਤੀ ਭਰਤਰੀ ਕਹਿੰਦੇ ਨੇ ਤੂੰ ਕਿਤਨਾ ਵੀ ਕੁਝ ਕਰ ਰ ਰੱਬੀ ਪਿਆਰ ਤੋਂ ਬਿਨਾ ਰੱਬੀ ਬੈਰਾਗ ਤੋਂ ਬਿਨਾ ਸਭ ਠਿੱਕਾ ਹੈ ਜਿਵੇਂ ਲੋਨ ਨਹੀਂ ਪਾਇਆ ਸਭ ਬੇਰਸਾ ਹੈ ਕੋਈ ਰਸ ਨਹੀਂ ਰਹੇਗਾ ਕਹਿੰਦੇ ਨੇ ਪਿਆਰ ਧਾਰਮਿਕ ਕਰਮਾਂ ਵਿੱਚ ਵੀ ਰਸ ਪਾ ਦਿੰਦਾ ਹੈ ਪਿਆਰ ਸੰਸਾਰਿਕ ਕਰਮਾਂ ਵਿੱਚ ਵੀ ਰਸ ਪਾ ਦਿੰਦਾ ਹੈ ਇਹਨੂੰ ਕੱਢ ਦੇਈਏ ਸਭ ਕੁਝ ਬੇਰਸਾ ਹੋ ਜਾਂਦਾ ਹੈ ਪਿਆਰ ਤੋਂ ਬਿਨਾ ਅਗਰ ਕੋਈ ਸੇਵਾ ਕਰ ਰਿਹਾ ਹੈ ਰਸ ਨਹੀਂ ਹੈ ਪਿਆਰ ਤੋਂ ਬਿਨਾ ਕੋਈ ਬਾਣੀ ਪੜ ਰਿਹਾ ਹੈ ਰਸ ਨਹੀਂ ਹੈ ਪਿਆਰ ਤੋਂ ਬਿਨਾ ਕੋਈ ਕੀਰਤਨ ਕਰ ਰਿਹਾ ਸੁਣ ਰਿਹਾ ਹੈ ਰਸ ਨਹੀਂ ਹੈ ਔਰ ਪਿਆਰ ਤੋਂ ਬਿਨਾ ਕੋਈ ਦਾਨ ਕਰ ਰਿਹਾ ਇਹ ਤੇ ਇੰਜ ਐ ਉਹ ਸਬਜ਼ੀਆਂ ਨੇ ਜਿੰਨਾਂ ਚ ਲੋਣ ਪਾਇਆ ਹੀ ਨਹੀਂ ਗਿਆ ਸਭ ਬੇਰਸਾ ਤੇ ਕਹਿੰਦੇ ਨੇ ਬੇਰਸੇ ਕਰਮ ਇਨਾਂ ਦੀ ਯਾਤਰਾ ਬਹੁਤ ਲੰਬੀ ਨਹੀਂ ਹੁੰਦੀ ਬਹੁਤ ਲੰਬੇ ਸਮੇਂ ਤੱਕ ਮਨੁੱਖ ਨਹੀਂ ਕਰ ਸਕਦਾ ਬੇਰਸਾ ਕੀਰਤਨ ਬਹੁਤ ਦਿਨ ਤੱਕ ਮਨੁੱਖ ਨਹੀਂ ਸੁਣ ਸਕੇਗਾ ਆਖਰ ਛੋੜ ਦੇਗਾ ਬੇਰਸੀ ਸੇਵਾ ਲੰਬੇ ਸਮੇਂ ਤੱਕ ਮਨੁੱਖ ਨਹੀਂ ਕਰ ਸਕਦਾ ਆਖਰ ਛੋੜ ਦੇਗਾ ਔਰ ਇਸੇ ਤਰ੍ਹਾਂ ਬੇਰਸਾ দান ਬੇਰਸਾ ਗਿਆਨ ਇਹਦੀ ਯਾਤਰਾ ਬਹੁਤ ਲੰਬੀ ਨਹੀਂ ਜਿਹੜੇ ਜਿਹੜੇ ਛੋੜ ਦਿੰਦੇ ਨੇ ਸਤ ਸੰਗ ਸੇਵਾ ਕਾਰਨ ਕਿ रस ਨਹੀਂ ਆਇਆ ਰਸਤੇ ਕਿਧਰੇ ਮਾੜਾ ਜਿਹਾ ਵੀ ਨਮਕ ਜਿਹਾ ਵੀ ਆ ਜਾਂਦਾ ਫਿਰ ਤੇ ਯਾਤਰਾ ਦੇ ਇਕਸ਼ਣਤਾ ਆ ਜਾਣੀ ਸੀ ਚਾਲ ਦੇ ਚ ਤੇਜ਼ੀ ਆ ਜਾਣੀ ਸੀ ਨਿਰਾਸ਼ਾ ਪੈਦਾ ਹੋ ਗਈ ਏ ਬੇਰਸੀ ਕਰਕੇ ਸਹਿਬ ਆਪ ਵੀ ਕਹਿੰਨੇ ਭਈ ਨਿਰਾਸ਼ੀ ਬਹੁਤ ਦਿਨ ਲਾ ਗੇ देश दे संतर मैं सगले चाह कई डेरिया गए काफी सत्संग किया काफी सेवा दान पुन किया है, त मिले ना निराशा पैदा हो गई पता नहीं रस है भी सही के नहीं बेरसा कर्म बहुत लंबे समय तक नहीं किया जा इतनी मैं अर्ज करा बड़े चोटी दे सत्संगी भी मैं देखे न गुरुद्वारा छोड़ गए ਰੋਜ਼ ਦੇ ਸਤਸੰਗੀ ਵੀ ਦੇਖੇ ਨੇ ਕਥਾ ਕੀਰਤਨ ਛੋੜ ਗਏ ਨੇ ਕਾਰਨ ਨਹੀਂ ਬਣਿਆ ਰਸ ਨਹੀਂ ਆਇਆ ਸੁਆਦ ਬੇਰਸਾ ਸਦਸੰਗ ਬੇਰਸੀ ਕਰਮ ਕਾਣ ਦੀ ਕਿਰਿਆ ਇਹਦੀ ਯਾਤਰਾ ਬੜੀ ਲੰਬੀ ਨਹੀਂ ਆਉਂਦੀ ਨਿਰਾਸ਼ਾ ਪੈਦਾ ਹੁੰਦੀ ਹੈ ਤੇ ਜਦ ਨਿਰਾਸ਼ਾ ਜੁੜ ਜਾਏ ਤਾਂ ਕਰਮਾਂ ਦੇ ਵਿੱਚ ਗਤੀ ਮੰਦੀ ਪੈ ਜਾਂਦੀ ਹੈ ਔਰ ਇੱਕ ਦਿਨ ਕਰਮ ਰੁਕ ਜਾਂਦੇ ਨੇ ਕਰਮਾਂ ਨੂੰ ਤਾਕਤ ਦਿੰਦੀ ਹੈ ਆਸਾ ਤੇ ਰਸ ਜੇ ਨਿਰਾਸ਼ਾ ਪੈਦਾ ਹੋ ਗਈਏ ਬੇਰਸੀ ਦੇ ਕਾਰਨ ਕਰਕੇ ਕਰਮ ਕਿੰਨੇ ਦਿਨ ਤੱਕ ਚੱਲਣਗੇ ਇਹ ਥੋੜੀ ਦੂਰ ਤੱਕ ਹੀ ਜਾ ਸਕਦੇ ਨੇ ਇਨ੍ਹਾਂ ਕਰਮਾਂ ਦੀ ਲੰਬੀ ਯਾਤਰਾ ਨਹੀਂ ਹੋਵੇਗੀ ਚਾਹੇ ਉਹ ਕਰਮ ਸੇਵਾ ਹੈ দান ਹੈ ਪੁੰਨ ਹੈ ਸਰੋਤ ਹੈ ਪਾਠ ਹੈ ਇਹ ਯਾਤਰਾ ਲੰਬੀ ਨਹੀਂ ਹੋਵੇਗੀ ਕਿਉਂਕਿ ਬੇਰਸੀ ਪੈਦਾ ਹੋ ਗਈ ਇਸਲਾਮ ਦੇ ਸੂਫੀ ਫਕੀਰ ਹੋਏ ਨੇ ਅਮੀਰ ਖਸਰੋ ਉਹ ਕਹਿੰਦਾ خدا ਹੁਣ ਤੇ ਤੇਰੇ ਅੱਗੋਂ ਪ੍ਰਾਰਥਨਾ ਕਰਨ ਨੂੰ ਵੀ ਜੀ ਨਹੀਂ ਕਰਦਾ ਅਰਦਾਸ ਕਰਨ ਨੂੰ ਵੀ ਜੀ ਨਹੀਂ ਕਰਦਾ ਉੱਠਤੇ ਨਹੀਂ ਹੈ ਅਬ ਤੋ ਦੁਆ ਕੇ ਲਈਏ ਵੀ ਹਾਥ ਇਸ ਕਦਰ ਨਾ ਉਮੀਦ ਹੂੰ ਪਰਵਰਦੇਗਾਰ ਸੇ ਕਹਿੰਦਾ خدا ਇੰਜ ਤੇਰੇ ਅੱਗੋਂ ਹੱਥ ਫੈਲਾਵਾ ਜੋਦੜੀ ਕਰਾਂ ਅਰਦਾਸ ਕਰਾਂ ਹੁਣ ਤੇ ਇਤਨੀ ਤਮੰਨਾ ਵੀ ਨਹੀਂ ਰਹੀ ਨਿਰਾਸ਼ ਹੋ ਗਿਆ ਪਤਨੀ ਤੋਂ ਹੈ ਵੀ ਕਿ ਨਹੀਂ ਤਾਂ ਮੈਂ ਫਿਰ ਅਰਜ਼ ਕਰਾਂ ਬੇਰਸੇ ਕਰਮ ਇਹਨਾਂ ਦੀ ਯਾਤਰਾ ਬਹੁਤ ਲੰਬੀ ਨਹੀਂ ਹੁੰਦੀ ਰਸ ਕਰਮਾਂ ਨੂੰ ਗਤੀ ਦੇ ਦੇਂਦੇ ਨੇ ਤਾਂ ਸਹਿਬ ਕਹਿੰਦੇ ਨੇ ਫਿਟ ਅਲੋਣੀ ਦੇ ਜਿਹੜੀ ਨਾਮ ਤੋਂ ਬਿਨਾ ਹੈ ਸਿਮਰਨ ਤੋਂ ਬਿਨਾ ਹੈ ਗੁਰਸੰਗਤ ਤੋਂ ਬਿਨਾ ਹੈ ਸਾਹਿਬ ਕੰਨ ਨੂੰ ਉਦੇ ਏ ਅਲੋਣੀ ਹੈ ਬਾ ਉਸ ਦੇ ਜਿਤਨੇ ਵੀ ਕਰਮ ਨੇ ਰਸ ਹੈ ਨਹੀਂ ਕੋਈ ਜੋ ਕੁਛ ਇਹ ਕਰ ਰਿਹਾ ਹੈ ਸੁਆਤ ਹੈ ਨਹੀਂ ਜੀਵਨ ਅਲੋਣਾ ਹੈ ਜ਼ਿੰਦਗੀ ਅਲੋਣੀ ਹੈ ਹਾਂਜੀ ਮਹੱਲਾ ਪੰਨੋ ਕਟਵਸਹ ਚਰਨਾਰਬਿੰਦ ਰਸਨਾ ਜਪੈ ਗੋਪਾਲ ਰਸਨਾ ਪ੍ਰਭੂ ਦਾ ਨਾਮ ਜਪੇ ਤੇ ਹਿਰਦੇ ਦੇ ਚ ਗੋਪਾਲ ਦਾ ਨਾਮ ਵਸੇ ਰਸਨਾ ਨਾਲ ਜਪਿਆ ਹੋਇਆ ਹਿਰਦੇ ਦੇ ਚ ਵਸੇ ਪ੍ਰਥਮ ਜਪਣਾ ਜ਼ਬਾਨ ਨਾਲ ਪਹਿਣਾ ਹੈ। ਔਰ ਜਪਣ ਦਾ ਬਹੁਤ ਸੋਹਣਾ ਢੰਗ ਦੱਸ ਦਿੱਤਾ ਹੈ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ। ਮੈਂ ਦੁਹਰਾ ਦੇਵਾਂ ਕਿਉਂਕਿ ਗੱਲ ਜ਼ਬਾਨ ਦੀ ਆਈ ਹੈ ਔਰ ਸਹਿਬ ਬਾਰ-ਬਾਰ ਕਹਿੰਦੇ ਜਪਣਾ ਰਸਨਾ ਨਾਲ। ਰਸਨਾ ਨਾਮ ਜਪੋ ਤਬ ਮਥੀਏ ਇਨ ਬਿਦ ਅੰਮ੍ਰਿਤ ਪਾਓ। ਕਬੀਰ ਮੇਰੀ ਸਿਮਰ ਨਹੀਂ ਰਸਨਾ ਉਪਰ ਰਾਂ। ਮੇਰੀ ਮਾਲਾ ਕੀ ਹੈ ਜ਼ਬਾਨ। ਬਸ ਚੱਲ ਰਹੀ ਹੈ ਮਾਲਾ ਫਿਰ ਰਹੀ ਹੈ ਕਬੀਰ ਕਹਿੰਦੇ ਨੇ ਇਹ ਜ਼ਬਾਨ ਮੇਰੀ ਮਾਲਾ ਹੈ ਤੇ ਠੀਕ ਹੈ ਕਿ ਪਹਿਲੀ ਅਵਸਥਾ ਦੇ ਵਿੱਚ ਕਬੀਰ ਨੇ ਵੀ ਮਾਲਾ ਪਕੜੀ ਸੀ ਭੁਖੇ ਭਗਤ ਨਾ ਕੀਜੇ ਇਹ ਮਾਲਾ ਆਪਣੀ ਲੀਜੇ ਲੋੜ ਪੈਂਦੀ ਹੈ ਸ਼ੁਰੂ ਸ਼ੁਰੂ ਦੇ ਵਿੱਚ ਸਿੱਖ ਜਗਤ ਦੇ ਖਾਸ ਕਰਕੇ ਮੂਲ ਮੰਤਰ ਪ੍ਰਾਚੀਨ ਅਭਿਆਸੀ ਤੇ ਹੁਣ ਦੇ ਅਭਿਆਸੀ ਮੂਲ ਮੰਤਰ ਨੂੰ ਮਾਲਾ ਨਾਲ ਜਪਦੇ ਨੇ ਇਸ ਦੇ ਚ ਮਨ ਨੂੰ ਟਿਕਾਣ ਨੂੰ ਸਹਾਇਤਾ ਮਿਲਦੀ ਹੈ ਲੇਕਿਨ ਗੁਰ ਮੰਤਰ ਇਹ ਤੇ ਰਸਨਾ ਨਾਲ ਹੀ ਜਪਣਾ ਆਵਾਜ਼ ਕਰਕੇ ਧੁਨੀ ਕਰਕੇ ਵਾਹਿਗੁਰੂ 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 ਇਸ ਤਰ੍ਹਾਂ ਜ਼ਬਾਨ ਗਾਇਨ ਕਰੇ ਕੰਨ ਸੁਣਨ ਔਰ ਮਨ ਦੇ ਚ ਭਰੋਸਾ ਹੋਵੇ ਸੁਣੀਏ ਮਨ ਲੀਏ ਹੈ ਮਨ ਕੀ ਤਾ ਬਾਹ ਇਸ ਤਰ੍ਹਾਂ ਅਗਰ ਕੋਈ ਕਰੇ ਤਾਂ ਸਹਿਬ ਕਹਿੰਦੇ ਨੇ ਉਹ ਆਖਿਰ ਸਫਲ ਹੋ ਜਾਏਗਾ ਸਾਰੇ ਦੁੱਖ ਉਸ ਦੇ ਨਾਸ ਹੋ ਜਾਣਗੇ ਸਾਰੇ ਪਾਪ ਉਸ ਦੇ ਨਾਸ ਹੋ ਜਾਣਗੇ ਸਹਿਬ ਕਹਿੰਦੇ ਨੇ ਰਸਨਾ ਨਾਲ ਗੋਪਾਲ ਦਾ ਨਾਮ ਜਪੇ ਹਿਰਦੇ ਦੇ ਚੋਸ ਜਪੇ ਹੋਏ ਨੂੰ ਵਸਣਾ ਚਾਹੀਦਾ ਹੈ ਭਾਉ ਮੂੰਹ ਦੇ ਚ ਜਿਹੜੀ ਭੋਜਨ ਦੀ ਪੁਰਖੀ ਪਾਈਏ ਅਗਰ ਥੱਲੇ ਨਾ ਕੀਤੀ ਭੁੱਖ ਨਹੀਂ ਮਿਟੇ ਪਾਣੀ ਦਾ ਘੁੱਟ ਮੂੰਹ ਦੇ ਚ ਥੱਲੇ ਨਾ ਕੀਤਾ ਪਿਆਸ ਨਹੀਂ ਮਿਟੇਗੀ ਗੁਰੂ ਦਾ ਸ਼ਬਦ ਸਿਰਫ ਰਸਨਾ ਤੇ ਹੈ ਗੁਰਮੰਤਰ ਰਸਨਾ ਤੇ ਹੈ ਇਹਨੂੰ ਸੁਣਿਆ ਨਹੀਂ ਜਾ ਰਿਹਾ ਤਾਂ ਹਿਰਦੇ ਚ ਨਹੀਂ ਵਸੇਗਾ ਸੁਣ ਕੇ ਤੇ ਹਿਰਦੇ ਚ ਵਸਣਾ ਸੁਣਿਆ ਹੀ ਨਹੀਂ ਜਾ ਰਿਹਾ ਇਹ ਇੰਜਾਂ ਜਿਵੇਂ ਭੋਜਨ ਦੀ ਬੁਰਕੀ ਬਸ ਮੂੰਹ ਚ ਹੀ ਰੱਖ ਦਿੱਤੀ ਗਈ ਹੈ ਥੱਲੇ ਨਹੀਂ ਕੀਤੀ ਜਾ ਰਹੀ ਤੇ ਥੱਲੇ ਨਹੀਂ ਕੀਤੀ ਤੇ ਭੁੱਖ ਕਿਸ ਤਰ੍ਹਾਂ ਮਿٹےਗੀ ਔਰ ਸਰੀਰ ਨੂੰ ਤਾਕਤ ਕਿੱਥੋਂ ਮਿਲੇਗੀ ਜ਼ੁਬਾਨ ਤੇਰੀ ਵਾਹਿਗੁਰੂ ਵਾਹਿਗੁਰੂ ਜਪ ਰਹੀ ਹੈ ਤੂੰ ਸੁਣਦਾ ਨਹੀਂ ਪਿਆ ਅਗਰ ਕੋਈ ਸੁਣੇ ਤਾਂ ਇੱਕ ਛਿੰਦੇ ਚ ਵੀ ਗੱਲ ਬਣ ਸਕਦੀ ਹੈ ਇੱਕ ਚਿੱਤ ਜਾਏ ਇੱਕ ਛਿੰਦ ਆਇਓ ਕਾਲ ਫਾਸ ਕੇ ਵਿੱਚ ਨਾ ਆਇਆ ਜ਼ਬਾਨ ਜਪੇ ਔਰ ਕੰਨ ਸੁਣਨ ਸਹਿਬ ਕਹਿੰਦੇ ਨੇ ਹਿਰਦੇ ਵਿੱਚ ਪ੍ਰਭੂ ਦਾ ਨਾਮ ਵਸੇ ਤੇ ਰਸਨਾ ਗੋਪਾਲ ਦਾ ਜੋ ਸ੍ਰਿਸ਼ਟੀ ਦਾ ਪਾਲਨਹਾਰ ਹੈ ਇਹਨੂੰ ਜੋ ਹੈ ਜਪੇ ਹਾਂਜੀ ਨਾਮੁ ਬਸਉ ਪ੍ਰਭ ਸਿਮਰੀਐ ਤਿਸ ਦੇਹੀ ਕੋ ਪਾਲ ਪਰਮਾਤਮਾ ਦਾ ਇਸ ਤਰੀਕੇ ਦੇ ਨਾਲ ਸਿਮਰਨ ਕਰਨ ਲਈ ਇਸ ਦੇਹੀ ਦੀਸ ਦੇਖ ਰੇਖ ਕਰਨੀ ਚਾਹੀਦੀ ਹੈ ਸੰਭਾਲ ਕਰਨੀ ਚਾਹੀਦੀ ਹੈ ਇਹ ਦੇਹੀ ਮਿਲੀ ਹੈ ਪ੍ਰਮਾਤਮਾ ਨੂੰ ਮਿਲਣ ਲਈ ਇਹ ਦੇਹੀ ਮਿਲੀ ਹੈ भवसागर ਤੋਂ ਪਾਰ ਹੋਣ ਲਈ ਇੱਕ ਬੇੜੀ ਦੀ ਤਰ੍ਹਾਂ ਸਾਨੂੰ ਮਿਲੀ ਹੈ ਦਰਸਲ ਇਹ ਦੇਹੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਕਥਨ ਅਨੁਸਾਰ ਇੱਕ ਬੋੜੀ ਹੈ ਵਾਸਤਵਿਕ ਇਹ ਜੀਵਨ ਕੀ ਹੈ ਦੇਹੀ ਕੀ ਹੈ ਤਾਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਇਸ ਇੱਕ ਸਵਾਲ ਲਿਆ ਹੈ ਅਨੇਕਾਂ ਜਵਾਬ ਨੇ ਮੇਰੇ ਸਾਹਮਣੇ ਰੱਖਾ ਹੈ ਇਹ ਇੱਕ ਪੌੜੀ ਹੈ ਪੌੜੀ ਦਾ ਇੱਕ ਸਿਰਾ ਜ਼ਮੀਨ ਤੇ ਹੁੰਦਾ ਹੈ ਦੂਸਰਾ ਛੱਤ ਤੇ ਹੁੰਦਾ ਜੋ ਜ਼ਮੀਨ ਤੇ ਖੜਾਏ ਛੱਤ ਤੱਕ ਪਹੁੰਚ ਸਕੇ ਤੋ ਪੌੜੀ ਇਹ ਜੋ ਦੇਖੀ ਹੈ ਇਹ ਕੁਝ ਸੰਸਾਰ ਦਾ ਹਿੱਸਾ ਹੈ ਕੁਝ ਨਿਰੰਕਾਰ ਦਾ ਹੈ ਕੁਝ ਖਾਕ ਹੈ ਤੇ ਕੁਝ ਨੂਰ ਹੈ ਜਿਵੇਂ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ ਖਾਕ ਨੂਰ ਕਰਦਨ ਆਲਮ ਦੁਨੀਆ ਹੈ ਸਾਰੀ ਦੁਨੀਆ ਦੇ ਆਲਮ ਖਾਕ ਤੇ ਨੂਰ ਦਾ ਜੋੜਨਾ ਹੈ ਇਹ ਦੇਹੀ ਕੁਝ ਖਾਕ ਹੈ ਕੁਝ ਨੂਰ ਹੈ ਪੌੜੀ ਹੈ ਇਸ ਦਾ ਇੱਕ ਸਿਰਾ ਖਾਕ ਤੋਂ ਸ਼ੁਰੂ ਹੁੰਦਾ ਹੈ ਦੂਸਰਾ ਸਮਾਪਤ ਹੁੰਦਾ ਹੈ ਨੂਰ ਤੇ ਇਹ ਜੀਵ ਆਤਮਾ ਇਸ ਪੌੜੀ ਤੇ ਚੜ ਕੇ ਪਰਮ ਨੂਰ ਤੱਕ ਪਹੁੰਚ ਸਕੇ ਪਰਮ ਆਤਮਾ ਤੱਕ ਪਹੁੰਚ ਸਕੇ ਇੱਕ ਪੌੜੀ ਹੈ ਤੇ ਮਹਾਰਾਜ ਕਹਿੰਦੇ ਨਾ ਅਗਰ ਕੋਈ ਨਾ ਛੜਿਆ ਤੋ ਇਸ ਪੌੜੀ ਤੇ ਜੋ ਨਰ ਝੂਕੇ ਸੋ ਆਏ ਜਾਏ ਦੁਖ ਪਾਏ। ਇਹ ਜੀਵਨ ਇੱਕ ਔਸਰ ਮਿਲਿਆ ਹੈ ਪਰਮ ਜੀਵਨ ਦੀ ਪ੍ਰਾਪਤੀ ਲਈ। ਇਹੀ ਤੇਰੀ ਔਸਰ ਇਹੀ ਤੇਰੀ ਬਾੜ ਘਟ ਵੀ ਦਰ ਤੋਂ ਦੇਖ ਵਿਚਾਰ। ਇਹ ਜੀਵਨ ਇੱਕ ਮਾਰਗ ਦੀ ਤਰ੍ਹਾਂ ਹੈ। ਬਚਪਨਾ ਜਵਾਨੀ ਬੁਢੇਪਾ ਪੜਾਓ ਨੇ ਕਿਥੋਂ ਲੰਘ ਕੇ ਤੂੰ ਅਕਾਲ ਤੱਕ ਪਹੁੰਚ ਕਾਲ ਆਵੇ ਇਸ ਤੋਂ ਪਹਿਲੇ ਅਕਾਲ ਤੱਕ ਪਹੁੰਚ ਇਹ ਤੇ ਮਾਰਗ ਹੈ ਇਹ ਤੇ ਜੋ ਹੈ ਰਸਤਾ ਹੈ ਤੋ ਅਜ ਦੇ ਇਸ ਪਰਮ ਪਵਿੱਤਰ ਬਾਗ ਦੇ ਸਹਿਬ ਦੱਸਦੇ ਪੈ ਨੇ ਉਸ ਦਾ ਸਿਮਰਨ ਕਰ ਸਕੈ ਰਸ ਮਾਣ ਸਕੈ ਪਰਮ ਆਨੰਦ ਮਾਣ ਸਕੈ ਇਸ ਦੇਹੀ ਦੀ ਪਾਲਣਾ ਕਰ ਇਸ ਦੀ ਦੇਖ ਰਹਿ ਕੇ ਤਾਂ ਕੇ ਸਿਮਰਨ ਕਰਦੀ ਰਹੇ ਨਾਮ ਜਪਦੀ ਰਹੇ ਹਾਂਜੀ ਕੋੜੀ ਆਪੇ ਅਨਸਰ ਧੀਰਧ ਕਰਤਾ ਆਪ ਸੈਸ਼ਨਾਨ ਜਪਦੇ ਆਂ ਜਪਦੇ ਆਂ ਫਿਰ ਇੱਕ ਦਿਨ ਸਮਾਨ ਦ੍ਰਿਸ਼ਟੀ ਹੋ ਜਾਂਦੀ ਸਭ ਦੇ ਵਿੱਚ ਇੱਕ ਦਿਖਾਈ ਦੇਣ ਲੱਗ ਪੈਂਦਾ ਹੈ। ਤੋਂ ਜਿਸ ਦਿਨ ਸਭ ਦੇ ਵਿੱਚ ਇੱਕ ਦਿਖਾਈ ਦੇਣ ਲੱਗਦਾ ਹੈ ਉਸ ਦਿਨ ਆਪਣੇ ਵਿੱਚ ਵੀ ਹੋਈ ਆਪਣਾ ਆਪ ਮਿਟ ਜਾਂਦਾ ਹੈ। ਇਸ ਤਰ੍ਹਾਂ ਦੇ ਪੁਰਸ਼ ਅਗਰ ਕਹਿ ਦੇਣ ਮੇਰੇ ਤੇ ਪ੍ਰਭੂ ਵਿੱਚ ਕੋਈ ਫਰਕ ਨਹੀਂ। ਮੈਂ ਨਹੀਂ ਰਿਹਾ ਅਬ ਤੋ ਜਾਏ ਚੜੇ ਸਿੰਘਾਸਨ ਮਿਲੇ ਹੈ ਸਾਰੰਗ ਪਾਣੇ RAM ਕਬੀਰਾ ਇਕ ਭਏ ਹੈ ਕੋਏ ਨਾ ਸਕੇ ਪਛਾਨੇ ਹੁਣ ਕਬੀਰ ਤੇ RAM ਇਕ ਹੋ ਗਏ ਨੇ ਨਾਮੇ ਨਾਰਾਇਣ ਨਹੀਂ ਭੇਦ ਕਈ ਦਫਾ ਇਹ ਗਲਤਾ ਖੜਾ ਹੋ ਜਾਂਦਾ ਹੈ ਭਣ ਮਥਰਾ ਕਛ ਭੇਦ ਨਹੀਂ ਗੁਰੂ ਅਰਜਨ ਪਰ ਤਛ ਹਰ ਕੁਝ ਦੁਬਦਾ ਖੜੀ ਕਰਦੇ ਨੇ ਇਸ ਤਰ੍ਹਾਂ ਦੇ ਵਾਕ ਇਹ ਦਰਜ ਕਰਾਏ ਗਏ ਨੇ ਦਰਸ ਜਿੱਥੇ ਆਪਣਾ ਮੈਂ ਮਿਟ ਜਾਂਦਾ ਉਥੇ ਬ੍ਰਹਮ ਤੋਂ ਬਿਨਾਂ ਹੋਰ ਕੁਝ ਨਹੀਂ ਪਰ ਤਛ ਹਰ ਹੀ ਤਾਂ ਬਿਨਾਂ ਹੋਰ ਕੁਝ ਨਹੀਂ ਇਸੇ ਹੀ ਤਲ ਤੇ ਸ੍ਰੀ ਕ੍ਰਿਸ਼ਨ ਨੇ ਕਹਿ ਦਿੱਤਾ ਸੀ ਅਹੰ ਬ੍ਰਹਮਸਮੀ इस तल त कोई पहुंचा नहीं तो आखे अहम में तो हंकारी है ते इस तल से कोई पहुंच गया तो ब्रह्म तो बिना होर कुछ है ही नहीं फिर वो कह सकता है कि राम का भीरा एक भय है कोई न सके पछानी बूंद सागर देश मिल गई तो हूं बूंद आखे मैं सागर ही में ते सागर हा मैं सागर हाँ नहीं है कुछ होर है ही नहीं सागर तो बिना ਜਿਸ ਦਿਨ ਇਹ ਬੂੰਦ ਉਸ ਪਰਿਪੂਰਣ ਪਰਮਾਤਮਾ ਚ ਲੀਨ ਆਉਂਦੀ ਹੈ ਫਿਰ ਪਰਮਾਤਮਾ ਤੋਂ ਬਿਨਾ ਹੋਰ ਕੁਝ ਹੁੰਦਾ ਨਹੀਂ ਇਸ ਤਰ੍ਹਾਂ ਦੀ ਉੱਚ ਅਵਸਥਾ ਨੂੰ ਜਿਨ੍ਹਾਂ ਨੇ ਪ੍ਰਾਪਤ ਕੀਤਾ ਤੇ ਉਹਨਾਂ ਦੇ ਬੋਲਾਂ ਨੇ ਜਦ ਆਮ ਹੰਕਾਰੀਆਂ ਨੇ ਨਕਲ ਕੀਤੀ ਬਸ ਇਸ ਤੋਂ ਪਖੰਡ ਸ਼ੁਰੂ ਹੋ ਜਾਂਦਾ ਹੈ। ਔਰ ਅਕਸਰ ਤੇ ਬਹੁਤਾ ਦਾਵਾ ਕਰਨ ਵਾਲੇ ਕਿਸੇ ਹੱਦ ਤੱਕ ਹੰਕਾਰੀ ਹੁੰਦੇ ਨੇ। ਇਹ ਪੌਂਚੀਆਂ ਆਤਮਾ ਮਾ ਜੋ ਹੈ ਨਹੀਂ ਹੁੰਦੀਆਂ। ਜਪ-ਜਪ ਕੇ ਜਿਨ੍ਹਾਂ ਦੀ ਇਹ ਸਮਾਨ ਦ੍ਰਿਸ਼ਟੀ ਬਣ ਜਾਂਦੀ ਹੈ ਉਹ ਕਹਿੰਦੇ ਨੇ ਉਹ ਆਪ ਹੀ 88 ਤੀਰਥ ਹੈ ਆਪ ਹੀ ਇਸ਼ਨਾਨ ਕਰਦਾ ਪਿਆ ਹੈ ਆਪ ਹੀ ਪਾਵਨ ਹੋ ਰਿਹਾ ਆਪੇ ਰਸਿਆ ਆਪ ਰਸ ਆਪੇ 라ਵਣਾਰ ਭਾਈ ਗੁਰਦਾਸ ਜੀ ਕਹਿੰਦੇ ਨੇ ਆਪੇ ਭੁੱਖਾ ਹੋਏ ਕੇ ਜਾਵੇ ਆਪ ਰਸੋਈ ਰਸਕਸ ਆਪ ਬਣਾਏ ਦਾ ਰਸ ਵਿੱਚ ਰਸ ਗੋਈ ਭਾਈ ਸਾਹਿਬ ਭਾਈ ਗੁਰਦਾਸ ਜੀ ਆਪਕੰਨ ਹੈ ਪਰਿਪੂਰਨ ਪਰਮਾਤਮਾ ਭੁਖ ਤੂੰ ਆਪ ਹੈ ਇਸ ਸਿਰਫ ਭੁਖ ਕੇਉ ਭੋਜਨ ਵੀ ਤੂੰ ਆਪ ਹੈ ਭੋਜਨ ਦਾ ਰਸ ਵੀ ਤੂੰ ਆਪ ਹੈ ਇਤਨੀ ਸਮਾਨ ਦ੍ਰਿਸ਼ਟੀ ਭੁਖ ਵੀ ਤੂੰ ਹੈ ਭੋਜਨ ਵੀ ਤੂੰ ਹੈ ਸਵਾਦ ਵੀ ਤੂੰ ਹੈ ਰਸ ਵੀ ਤੂੰ ਹੈ ਰਸੀਆ ਵੀ ਤੂੰ ਹੈ ਰਸ ਨੂੰ ਮਾਣਨ ਵਾਲਾ ਵੀ ਤੂੰ ਹੈ ਆਪੇ ਰਸੀਆ ਆਪ ਰਸ ਆਪੇ 라ਵਣ ਹਾਰ ਇਸ ਤਰ੍ਹਾਂ ਦੀ ਇੱਕ ਦ੍ਰਿਸ਼ਟੀ ਬਣ ਜਾਂਦੀ ਹੈ ਕਿ ਉਸ ਤੋਂ ਬਿਨਾ ਹੋਰ ਕੁਝ ਵੀ ਨਹੀਂ